ਜਿੱਥੇ ਪੈਟਰੋਲ ਤੇ ਡੀਜ਼ਲ ਨੂੰ ਲੈ ਕੇ ਲੰਮੀਆਂ ਲੰਮੀਆਂ ਪੈਟਰੋਲ ਪੰਪਾਂ ਦੇ ਉੱਪਰ ਲਾਈਨਾਂ ਲੱਗੀਆਂ ਹੋਈਆਂ ਨੇ, ਉੱਥੇ ਝਗੜੇ ਤੇ ਲੜਾਈਆਂ ਵੀ ਦੇਖਣ ਨੂੰ ਮਿਲੀਆਂ ਨੇ। ਜੀ ਹਾਂ, ਫਰੀਦਕੋਟ ਦੇ ਇੱਕ ਪਿੰਡ ਔਲਖ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਪੈਟਰੋਲ ਪੰਪ ਤੇ ਬਹਿਸ ਹੋ ਜਾਂਦੀ ਹੈ, ਤੇਲ ਪਵਾਉਣ ਨੂੰ ਲੈ ਕੇ ਬਹਿਸ ਹੁੰਦੀ ਹੈ ਤੇ ਉਸ ਤੋਂ ਬਾਅਦ ਪੈਟਰੋਲ ਪੰਪ ਦਾ ਜਿਹੜਾ ਮਾਲਕ ਹੁੰਦਾ ਹੈ, ਉਸ ਦੇ ਵੱਲੋਂ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਇੱਕ ਗੋਲੀ ਜਿਹੜੀ ਹੈ ਤੇਲ ਪਵਾਉਣ ਆਏ ਮੁੰਡੇ ਦੇ ਲੱਗ ਜਾਂਦੀ ਹੈ, ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ। ਤਾਂ ਇਹ CCTV ਦੇ ਹਵਾਲੇ ਤੋਂ ਪੂਰੀ ਦੀ ਪੂਰੀ ਘਟਨਾ ਜਿਹੜੀ ਹੈ ਜੱਗ ਜ਼ਾਹਰ ਹੁੰਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਰੀਦਕੋਟ ਦੇ ਪਿੰਡ ਔਲਖ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਕਿਉਂਕਿ ਬੀਤੇ ਦਿਨ ਦੇ ਵਿੱਚ ਪੂਰੇ ਪੰਜਾਬ ਹੀ ਨਹੀਂ ਇੰਡੀਆ ਦੇ ਵਿੱਚ ਹਫੜਾ ਤਫੜੀ ਮਚੀ ਹੋਈ ਸੀ ਕਿ ਪੈਟਰੋਲ ਤੇ ਡੀਜ਼ਲ ਖਤਮ ਹੋ ਜਾਵੇਗਾ, ਕਿਉਂਕਿ ਹੜਤਾਲ ਕਰ ਦਿੱਤੀ ਗਈ ਹੈ, ਟਰਾਂਸਪੋਰਟੇਸ਼ਨ ਸਿਸਟਮ ਜਿਹੜਾ ਉਹ ਪੂਰਾ ਬੰਦ ਹੋ ਚੁੱਕਿਆ ਹੈ। ਤਾਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਸੀਗੀਆਂ ਉਹ ਪੈਟਰੋਲ ਪੰਪਾਂ ਤੇ ਲੱਗ ਗਈਆਂ। ਲੋਕ ਡੋਲੂ ਲੈ ਕੇ, ਲੋਕ ਬਾਲਟੀਆਂ ਲੈ ਕੇ, ਲੋਕ ਵੱਡੀਆਂ ਵੱਡੀਆਂ ਟੈਂਕੀਆਂ ਲੈ ਕੇ ਉੱਥੇ ਪਹੁੰਚ ਜਾਂਦੇ ਨੇ। ਤਾਂ ਫਰੀਦਕੋਟ ਦੇ ਇੱਕ ਪਿੰਡ ਔਲਖ ਦੀ ਇਹ ਘਟਨਾ ਹੈ, ਜਿੱਥੇ ਪੈਟਰੋਲ ਪੰਪ ਤੇ ਵੀ ਲਾਈਨਾਂ ਲੱਗੀਆਂ ਹੋਈਆਂ ਸੀ ਔਰ ਪੀੜਤ ਪਰਿਵਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ, ਇਹ ਇਲਜ਼ਾਮ ਪੰਪ ਤੇ ਲਗਾਏ ਜਾ ਰਹੇ ਨੇ ਕਿ ਰੇਟ ਇਹਨਾਂ ਦੇ ਵੱਲੋਂ ਵੱਧ ਲਗਾਇਆ ਜਾ ਰਿਹਾ ਸੀ। ਤਾਂ ਰੇਟ ਨੂੰ ਲੈ ਕੇ ਜਦੋਂ ਪੀੜਤ ਨੇ ਕਿਹਾ ਕਿ ਰੇਟ ਇੰਨਾ ਵੱਧ ਕਿਉਂ ਲਗਾਇਆ ਜਾ ਰਿਹਾ, ਤਾਂ ਇਸੇ ਗੱਲ ਤੋਂ ਬਹਿਸ ਹੋ ਗਈ। ਤਾਂ ਇਹ ਮਾਮੂਲੀ ਜਿਹੀ ਬਹਿਸ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਨੌਬਤ ਜਿਹੜੀ ਹੈ ਗੋਲੀਆਂ ਤੱਕ ਆ ਗਈ। ਸਾਹਮਣਿਓਂ ਜਿਹੜਾ ਪੈਟਰੋਲ ਦਾ ਮਾਲਕ ਸੀਗਾ, ਪੈਟਰੋਲ ਪੰਪ ਦਾ ਜਿਹੜਾ ਮਾਲਕ ਸੀ, ਉਸਨੇ ਆਪਣਾ 32 ਬੋਰ ਲਾਇਸੈਂਸੀ ਹਥਿਆਰ ਜਿਹੜਾ ਕੱਢਿਆ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੀੜਤ ਪਰਿਵਾਰ ਵੱਲੋਂ ਦੱਸਿਆ ਗਿਆ ਕਿ 5 ਫਾਇਰ ਜਿਹੜੇ ਹੈ ਉਹ ਮਾਲਕ ਦੇ ਵੱਲੋਂ ਕੀਤੇ ਗਏ ਹੈ ਤੇ ਇੱਕ ਫਾਇਰ ਜਿਹੜਾ ਆ ਉਹ ਨੌਜਵਾਨ ਦੇ ਲੱਤ ਦੇ ਵਿੱਚ ਜਾ ਕੇ ਲੱਗਾ, ਜਿਸ ਦੇ ਨਾਲ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਉਸ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਇਹ ਦੇਖ ਸਕਦੇ ਹੋ, ਅਜੇ ਇੱਕ ਹੀ ਦਿਨ ਦਾ ਇਹ ਹੰਗਾਮਾ ਹੋਇਆ। ਹਾਲਾਂਕਿ ਕਿਹਾ ਜਾ ਰਿਹਾ ਕਿ ਅੱਜ ਸਪਲਾਈ ਜਿਹੜੀ ਹੈ ਉਹ ਪੰਜਾਬ ਦੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਪੈਟਰੋਲ ਪੰਪਾਂ ਦੇ ਵਿੱਚ ਪਹੁੰਚ ਜਾਵੇਗੀ, ਕਿਉਂਕਿ ਡਰਾਈਵਰਾਂ ਨੇ ਹੜਤਾਲ ਵਾਪਸ ਕਰਨ ਦਾ ਕਿਤੇ ਨਾ ਕਿਤੇ ਜਿਹੜਾ ਵਾਪਸ ਲੈ ਲਿਆ ਉਹਨਾਂ ਨੇ ਫੈਸਲਾ। ਤਾਂ ਪਰ ਇਹ ਇਸ ਦੀ ਘਟਨਾ ਦੀ ਜਿਹੜੀ ਖਬਰ ਸਾਹਮਣੇ ਆਉਂਦੀ ਹੈ, ਅਜਿਹੀਆਂ ਵਾਰਦਾਤਾਂ, ਕਿਉਂਕਿ ਹਰੇਕ ਪਾਸੇ ਹੀ ਲਾਈਨਾਂ ਲੱਗ ਗਈਆਂ ਸੀ, ਕਿਤੇ ਤਾਂ ਇਸ ਕਰਕੇ ਵੀ ਫਾਈਟ ਹੋ ਗਈ, ਲੜਾਈ ਹੋ ਗਈ ਕਿ ਪਹਿਲਾਂ ਮੈਂ ਖਲੋਤਾ, ਉਹ ਕਹਿੰਦਾ ਨਹੀਂ ਨਹੀਂ ਪਹਿਲਾਂ ਮੈਂ ਖਲੋਤਾ, ਤਾਂ ਇਸੇ ਕਰਕੇ ਵੀ ਲੜਾਈ ਹੋ ਗਈ ਹੈ। ਕਿਤੇ ਨਾ ਕਿਤੇ ਸਿਰ ਪਾਟੇ ਹੈ, ਕਿਤੇ ਗੋਲੀਆਂ ਚੱਲੀਆਂ ਨੇ। ਤਾਂ ਇਹ ਫਰੀਦਕੋਟ ਦਾ ਪਿੰਡ ਔਲਖ ਹੈ, ਜਿੱਥੇ ਕਿ ਇਹ ਘਟਨਾ ਸਾਹਮਣੇ ਆਈ ਹੈ। ਪੀੜਤ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਨੀ ਸੀ ਔਰ ਜਿਹੜੇ ਸਪਰੇਅ ਕਰਨ ਵਾਲੇ ਪੰਪ ਹੈ ਉਹਨਾਂ ਦੇ ਵਿੱਚ ਪੈਟਰੋਲ ਨਹੀਂ ਸੀਗਾ, ਤਾਂ ਅਸੀਂ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਦੇ ਵਾਸਤੇ ਗਏ ਤਾਂ ਉੱਥੇ ਸਾਡੇ ਬੇਟੇ ਦੇ ਵੱਲੋਂ ਇਹ ਕਿਹਾ ਗਿਆ ਕਿ ਰੇਟ ਵੱਧ ਲਗਾਇਆ ਜਾ ਰਿਹਾ ਹੈ ਪੈਟਰੋਲ ਤੇ ਡੀਜ਼ਲ ਦਾ। ਸੋ ਇਸੇ ਗੱਲ ਨੂੰ ਲੈ ਕੇ ਉੱਥੇ ਬਹਿਸ ਹੁੰਦੀ ਹੈ। ਬਹਿਸ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਜਿਹੜਾ ਪੈਟਰੋਲ ਪੰਪ ਦਾ ਮਾਲਕ ਹੁੰਦਾ ਹੈ, ਉਹ ਆਪਣਾ 32 ਬੋਰ ਦਾ ਲਾਇਸੈਂਸੀ ਹਥਿਆਰ ਕੱਢ ਕੇ ਫਾਇਰ ਕਰਨੇ ਜਿਹੜੇ ਆ ਨੌਜਵਾਨ ਤੇ ਸ਼ੁਰੂ ਕਰ ਦਿੰਦਾ ਹੈ। ਪੰਜ ਫਾਇਰ ਕੀਤੇ ਜਾਂਦੇ ਨੇ। ਇਹ CCTV ਤਸਵੀਰਾਂ ਦੇ ਵਿੱਚ ਪ੍ਰੋਪਰ ਤੁਹਾਨੂੰ ਕਲੀਅਰ ਹੋ ਜਾਵੇਗਾ। ਇਹ ਤਸਵੀਰਾਂ ਦੇਖ ਸਕਦੇ ਹੋ, ਇੱਥੇ ਭੀੜ ਲੱਗੀ ਹੋਈ ਹੈ। ਤਾਂ ਇੱਥੋਂ ਪਹਿਲਾਂ ਗੁੱਥਮ ਗੁੱਥੀ ਹੁੰਦੇ ਨੇ, ਹੱਥੋਂ ਪਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਪੈਟਰੋਲ ਪੰਪ ਦਾ ਮਾਲਕ ਹੈ, ਉਹ ਅੰਦਰੋਂ ਭੱਜ ਕੇ ਆਪਣੀ ਪਿਸਤੌਲ ਕੱਢਦਾ ਹੈ, 32 ਬੋਰ ਲਾਇਸੈਂਸੀ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਹੈ, ਫਾਇਰ ਕਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਇੱਕ ਫਾਇਰ ਜਿਹੜਾ ਆ ਉਸ ਨੌਜਵਾਨ ਦੇ ਲੱਤ ਦੇ ਵਿੱਚ ਲੱਗਦਾ ਹੈ, ਤਾਂ ਜਿੱਥੋਂ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਉਹ ਜੇਰੇ ਇਲਾਜ ਚੱਲ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹੋ ਜਿਹਾ ਵੀ ਹੰਗਾਮਾ ਸਾਹਮਣੇ ਆਇਆ ਹੈ।